ਚਾਚੀ ਬਹੁਤ ਸੋਹਣੀ ਲੱਗ ਰਹੀ ਸੀ, ਪਰ ਉਸ ਸਮੇਂ ਮੈਨੂੰ ਕੁਝ ਸਮਝ ਨਹੀਂ ਆਉਂਦਾ ਸੀ ਕਿ ਚਾਚੀ ਨੂੰ ਕਿੱਦਾਂ ਆਖਾਂ। ਚਾਚੀ ਨੂੰ ਬੋਲਣ ਲੱਗਿਆਂ ਮੈਂ ਥੋੜ੍ਹਾ ਜਿਹਾ ਡਰਦਾ ਸੀ। ਅੱਜ ਤੱਕ ਚਾਚੀ ਨੂੰ ਮੈਂ ਉਸ ਨਾਲ ਗੱਲ ਕਰਦੇ ਸੁਣਿਆ ਵੀ ਨਹੀਂ ਸੀ। ਮੈਂ ਉਹਨਾਂ ਤੋਂ ਅੱਸੀ ਕਿਲੋਮੀਟਰ ਦੂਰ ਅੰਮ੍ਰਿਤਸਰ ਵਿੱਚ ਰਹਿੰਦਾ ਸੀ। ਮੇਰੀ ਭੂਆ ਨੇ ਮੁੰਡੇ ਦੀ ਪਾਰਟੀ ਦੇਣੀ ਸੀ ਤੇ ਮੈਂ ਉਹਨਾਂ ਦੇ ਨਾਲ ਪਿੰਡ ਗਿਆ ਹੋਇਆ ਸੀ ਅਤੇ ਉੱਥੇ ਮੇਰੀ ਚਾਚੀ ਵੀ ਆਈ ਹੋਈ ਸੀ। ਪਹਿਲਾਂ ਤਾਂ ਮੈਂ ਚਾਚੀ ਨੂੰ ਪਛਾਣਿਆ ਹੀ ਨਹੀਂ, ਕਿਉਂਕਿ ਚਾਚੀ ਬਹੁਤ ਬਦਲ ਗਈ ਸੀ। ਮੈਂ ਉਹਨਾਂ ਨੂੰ ਬਹੁਤ ਚਿਰ ਬਾਅਦ ਜੋ ਮਿਲਿਆ ਸੀ। ਕਾਫ਼ੀ ਫਰਕ ਪੈ ਗਿਆ ਸੀ। ਚਾਚੀ ਦਾ ਚਿਹਰਾ ਵੀ ਢਕਿਆ ਹੋਇਆ ਸੀ। ਅਚਾਨਕ ਚਾਚੀ ਨੇ ਮੈਨੂੰ ਪਿੱਛੋਂ ਆ ਕੇ ਜੱਫੀ ਪਾ ਲਈ, ਪਤਾ ਨਹੀਂ ਕੌਣ ਹੈ, ਤੇ ਮੈਨੂੰ ਪੁੱਛਣ ਲੱਗੀ ਕਿ ਦੱਸ ਦੀਪ, ਮੈਂ ਕੌਣ ਆਂ? ਮੈਂ ਹੈਰਾਨ ਜਿਹਾ ਹੋ ਗਿਆ ਸੀ। ਮੈਂ ਉਸ ਨੂੰ ਪਛਾਣ ਹੀ ਨਾ ਸਕਿਆ ਕਿ ਉਹ ਕੌਣ ਹੈ। ਫਿਰ ਉਸ ਨੇ ਮੈਨੂੰ ਆਪਣਾ ਚਿਹਰਾ ਨੰਗਾ ਕਰਕੇ ਵਿਖਾਇਆ। ਚਾਚੀ ਮੇਰੇ ਨਾਲ ਮਜ਼ਾਕ ਕਰ ਰਹੀ ਸੀ ਅਤੇ ਫਿਰ ਅਸੀਂ ਸਾਰੇ ਗੱਲਾਂ ਬਾਤਾਂ ਕਰਨ ਲੱਗੇ। ਇੱਦਾਂ ਹੀ ਹੱਸਦੇ ਹੱਸਦੇ ਚਾਚੀ ਨੇ ਮੈਨੂੰ ਕਿਹਾ ਕਿ ਤੇਰਾ ਚਾਚਾ ਕੱਲ੍ਹ ਚਲੇ ਜਾਊਗਾ, ਉਸ ਨੂੰ ਕੰਪਨੀ 'ਚੋਂ ਫੋਨ ਆਇਆ ਹੈ, ਤੇਰੇ ਚਾਚੇ ਨੇ ਕੱਲ੍ਹ ਜਾਣਾ ਤੇ ਤੂੰ ਜਿੰਨੇ ਦਿਨ ਵਿਹਲਾ ਮੇਰੇ ਕੋਲ ਰਹਿ ਜਾਈਂ ਤੇ ਨਾਲੇ ਮੈਨੂੰ ਛੱਡ ਆਈਂ। ਉਸ ਨੇ ਮੈਨੂੰ ਇਹ ਗੱਲ ਕਹੀ, ਇੰਨੇ ਬਹਾਨੇ ਨਾਲ ਸੈਰ ਸਪਾਟਾ ਵੀ ਹੋ ਜਾਊਗਾ। ਮੇਰੇ ਕੋਲ ਵੀ ਕੋਈ ਕੰਮ ਨਹੀਂ ਸੀ। ਮੈਂ ਵੀ ਉਹਨਾਂ ਨੂੰ ਹਾਂ ਕਰ ਦਿੱਤੀ ਤੇ ਕਹਿ ਦਿੱਤਾ ਕਿ ਮੈਂ ਤੁਹਾਨੂੰ ਛੱਡ ਆਵਾਂ। ਕੱਲ੍ਹ ਪਾਰਟੀ ਸੀ ਤੇ ਸਭ ਲੋਕ ਇੱਕ ਦਿਨ ਪਹਿਲਾਂ ਹੀ ਆ ਗਏ ਸੀ। ਇਸ ਲਈ ਸਭ ਨੂੰ ਇੱਕ ਨਾਲ ਵੇਖ ਕੇ ਬਹੁਤ ਖੁਸ਼ੀ ਹੋ ਰਹੀ ਸੀ ਤੇ ਬਹੁਤ ਵਧੀਆ ਵੀ ਲੱਗ ਰਿਹਾ ਸੀ। ਸਾਰੇ ਰਿਸ਼ਤੇਦਾਰ ਆਪਣੇ ਆਪਣੇ ਕੰਮਾਂ 'ਚ ਲੱਗੇ ਹੋਏ ਸੀ। ਬਹੁਤ ਵਧੀਆ ਮਾਹੌਲ ਸੀ। ਪਰ ਉਸ ਸਮੇਂ ਮੇਰੀ ਚਾਚੀ ਵੱਲ ਬਾਰ-ਬਾਰ ਮੇਰੇ ਵੱਲ ਹੀ ਵੇਖੀ ਜਾਂਦੀ ਸੀ। ਮੈਂ ਜੋ ਕੰਮ ਕਰ ਰਿਹਾ ਸੀ ਤੇ ਜਦੋਂ ਮੈਂ ਆਪਣੀ ਮਾਂ ਕੋਲ ਜਾਂਦਾ ਤਾਂ ਚਾਚੀ ਮੈਨੂੰ ਵੇਖ ਕੇ ਹੱਸ ਪੈਂਦੀ ਤੇ ਮੈਨੂੰ ਵੇਖਦੀ ਹੱਸਦੀ। ਉਸ ਦਿਨ ਰਾਤ ਨੂੰ ਸਾਰੇ ਰੋਟੀ ਖਾ ਕੇ ਸੌਣ ਹੀ ਲੱਗੇ ਸੀ। ਸਾਰੇ ਅਸੀਂ ਇੱਕ ਕਮਰੇ ਦੇ ਵਿੱਚ ਹੀ ਸੁੱਤੇ ਪਏ ਸੀ। ਚਾਚੀ ਦਾ ਮੰਜਾ ਜਮਾਂ ਮੇਰੇ ਮੰਜੇ ਦੇ ਕੋਲ ਹੀ ਡਾਹ ਦਿੱਤਾ। ਉਸ ਨੇ ਮੈਨੂੰ ਜਾਣ ਬੁੱਝ ਕੇ ਆਪਣੇ ਨੇੜੇ ਪਾਇਆ ਤੇ ਅਸੀਂ ਸਾਰੇ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ, ਹਾਸਾ ਮਜ਼ਾਕ ਚੱਲਦਾ ਪਿਆ ਸੀ। ਇੱਦਾਂ ਹੀ ਗੱਲਾਂ ਕਰਦੇ ਕਰਦੇ ਕਦੋਂ ਨੀਂਦ ਆ ਗਈ, ਕੁਝ ਪਤਾ ਹੀ ਨਾ ਲੱਗਾ। ਅਗਲੇ ਦਿਨ ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਵੇਖਿਆ ਕਿ ਸਾਰੇ ਉੱਠ ਗਏ ਸੀ। ਮੈਂ ਸਿਰਫ ਇਕੱਲਾ ਹੀ ਮੰਜੇ 'ਤੇ ਪਿਆ ਸੀ ਤੇ ਬਾਕੀ ਸਾਰੇ ਤਿਆਰ ਹੋ ਰਹੇ ਸਨ।
ਅਤੇ ਟਾਈਮ ਵੇਖਿਆ ਤਾਂ ਸਵੇਰ ਦੇ ਨੌ ਵੱਜ ਗਏ ਸੀ। ਪਾਰਟੀ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਸਨ ਅਤੇ ਮੈਂ ਹੁਣ ਉੱਠਿਆ ਸੀ। ਤੇ ਫਿਰ ਮੈਂ ਆਪਣੀ ਚਾਚੀ ਕੋਲ ਜਾ ਕੇ ਕਿਹਾ ਕਿ ਚਾਚੀ, ਤੁਸੀਂ ਛੇਤੀ ਉੱਠ ਗਏ। ਚਾਚੀ ਨੇ ਕਿਹਾ, ਹਾਂ, ਮੇਰਾ ਦਿਲ ਨਹੀਂ ਕੀਤਾ ਕਿ ਮੈਂ ਤੈਨੂੰ ਜਗਾਵਾਂ। ਮੈਨੂੰ ਤਾਂ ਇਹ ਸੀ ਕਿ ਤੂੰ ਥੋੜ੍ਹਾ ਜਿਹਾ ਆਰਾਮ ਹੋਰ ਕਰ ਲੈ, ਤਿਆਰ ਹੀ ਹੋਣਾ, ਕੱਲ੍ਹ ਦਾ ਥੱਕਿਆ ਹੋਣਾ, ਇਸ ਕਰਕੇ ਮੈਂ ਤੈਨੂੰ ਨਹੀਂ ਜਗਾਇਆ ਸੀ। ਚਾਚੀ ਨੇ ਮੈਨੂੰ ਇਹ ਕਿਹਾ ਤੇ ਮੈਂ ਕਹਿ ਦਿੱਤਾ ਕਿ ਉਹ ਤਾਂ ਠੀਕ ਹੈ, ਮੈਂ ਵੀ ਤਿਆਰ ਹੁੰਨਾ। ਇੰਨੀਆਂ ਗੱਲਾਂ ਕਰਦੇ ਕਰਦੇ ਤਿਆਰ ਹੋ ਕੇ ਅਸੀਂ ਪਾਰਟੀ ਵਾਲੇ ਹੋਟਲ ਵਿੱਚ ਪਹੁੰਚ ਗਏ, ਜਿੱਥੇ ਪਾਰਟੀ ਰੱਖੀ ਹੋਈ ਸੀ। ਪਾਰਟੀ ਖਤਮ ਹੋਣ ਤੋਂ ਬਾਅਦ ਚਾਚੀ ਨੇ ਮੈਨੂੰ ਆਪਣੇ ਕੋਲ ਸੱਦ ਲਿਆ ਤੇ ਮੈਨੂੰ ਕੋਲ ਬੁਲਾ ਕੇ ਕਹਿਣ ਲੱਗੀ ਕਿ ਕੱਲ੍ਹ ਸਵੇਰੇ ਆਪਾਂ ਛੇਤੀ ਘਰ ਜਾਣਾ, ਬਹੁਤ ਕੰਮ ਨੇ। ਅਗਲੇ ਦਿਨ ਸਵੇਰੇ ਚਾਚੀ ਨੇ ਮੈਨੂੰ ਉਠਾ ਦਿੱਤਾ ਸੀ। ਜਲਦੀ ਜਲਦੀ ਤਿਆਰ ਹੋ ਕੇ ਅਸੀਂ ਚਾਚੀ ਦੇ ਘਰ ਵੱਲ ਤੁਰ ਪਏ ਸੀ ਅਤੇ ਮੇਰੀ ਮਾਂ ਮੇਰੇ ਪਿਓ ਨਾਲ ਘਰ ਚਲੀ ਗਈ ਸੀ। ਅਸੀਂ ਬੱਸ ਉੱਤੇ ਗਏ ਸੀ, ਇਸ ਲਈ ਜਾਂਦੇ ਜਾਂਦੇ ਸਾਨੂੰ ਪੂਰੀ ਸ਼ਾਮ ਹੋ ਗਈ ਸੀ। ਮੈਨੂੰ ਤਾਂ ਬਹੁਤ ਥਕਾਵਟ ਲੱਗ ਰਹੀ ਸੀ। ਜਦੋਂ ਸ਼ਾਮ ਨੂੰ ਘਰ ਪਹੁੰਚੇ ਤਾਂ ਮੈਂ ਆਪਣੀ ਚਾਚੀ ਨੂੰ ਕਿਹਾ ਕਿ ਮੈਨੂੰ ਤਾਂ ਰੋਟੀ ਬਣਾ ਕੇ ਦਿਓ, ਮੈਨੂੰ ਬਹੁਤ ਭੁੱਖ ਲੱਗੀ ਆ। ਕਿਉਂਕਿ ਅਸੀਂ ਸਾਰਾ ਦਿਨ ਬੱਸ ਦਾ ਸਫ਼ਰ ਜੋ ਕੀਤਾ ਸੀ ਤੇ ਭੁੱਖ ਵੀ ਬਹੁਤ ਲੱਗੀ ਹੋਈ ਸੀ। ਅਤੇ ਮੇਰੀ ਚਾਚੀ ਕਹਿੰਦੇ ਹੋਏ ਹੱਸਣ ਲੱਗੀ ਕਿ ਹਾਂ ਦੀਪ, ਮੈਂ ਹੁਣੇ ਰੋਟੀ ਬਣਾ ਕੇ ਲਿਆਈ, ਤੂੰ ਕਮਰੇ ਵਿੱਚ ਜਾ ਕੇ ਆਰਾਮ ਕਰ ਲੈ। ਮੈਂ ਸੋਚਿਆ ਕਿ ਉਹਨਾਂ ਦੇ ਕੋਲ ਬੈਠ ਕੇ ਗੱਲਾਂ ਕਰਦਾ, ਇੱਦਾਂ ਚਾਚੀ ਦਾ ਵੀ ਸਮਾਂ ਪਾਸ ਹੋ ਜਾਊਗਾ, ਕਿਉਂਕਿ ਉਹ ਇਕੱਲੀ ਸੀ ਤੇ ਕਿਤੇ ਬੋਰ ਨਾ ਹੋ ਜਾਵੇ। ਇਸ ਲਈ ਮੈਂ ਆਪਣੀ ਚਾਚੀ ਕੋਲ ਬੈਠ ਗਿਆ ਤੇ ਫਿਰ ਮੇਰੀ ਚਾਚੀ ਨੇ ਰੋਟੀ ਬਣਾਈ ਤੇ ਮੈਂ ਤੇ ਚਾਚੀ ਨੇ ਬੈਠ ਕੇ ਇਕੱਠਿਆਂ ਰੋਟੀ ਖਾਧੀ। ਜਦੋਂ ਸੌਣ ਦਾ ਸਮਾਂ ਆਇਆ ਤਾਂ ਮੇਰੀ ਚਾਚੀ ਨੇ ਮੈਨੂੰ ਕਿਹਾ ਕਿ ਦੀਪ, ਜੇ ਤੂੰ ਚਾਹਵੇਂ ਤਾਂ ਤੂੰ ਮੇਰੇ ਕਮਰੇ ਵਿੱਚ ਸੌਂ ਸਕਦਾ। ਮੇਰੇ ਅੰਦਰ ਥੋੜ੍ਹੀ ਜਿਹੀ ਝਿਜਕ ਤਾਂ ਸੀ, ਹਲਚਲ ਵੀ ਪੈਦਾ ਹੋਣ ਲੱਗੀ। ਮੈਂ ਵੀ ਚਾਚੀ ਦੇ ਨਾਲ ਸਮਾਂ ਤਾਂ ਬਤੀਤ ਕਰਨਾ ਚਾਹੁੰਦਾ ਸੀ, ਪਰ ਮੈਨੂੰ ਸੰਗ ਵੀ ਆਉਂਦੀ ਸੀ। ਮੈਂ ਉਹਨਾਂ ਨੂੰ ਜਵਾਬ ਨਹੀਂ ਦਿੱਤਾ ਤੇ ਕਹਿ ਦਿੱਤਾ ਕਿ ਠੀਕ ਹੈ ਚਾਚੀ ਜੀ। ਜਦ ਕਮਰੇ ਵਿੱਚ ਆ ਕੇ ਦੇਖਿਆ ਤਾਂ ਇੱਕ ਸਿੰਗਲ ਬੈੱਡ ਸੀ, ਜਿਸ ਦੇ ਉੱਤੇ ਦੋ ਜਣੇ ਬੜੇ ਔਖੇ ਪੈਂਦੇ ਸੀ। ਮੇਰਾ ਸਰੀਰ ਪਤਲਾ ਸੀ, ਇਸ ਲਈ ਮੈਨੂੰ ਤਾਂ ਕੋਈ ਔਖ ਨਹੀਂ ਹੋਈ, ਪਰ ਚਾਚੀ ਨੂੰ ਤਾਂ ਔਖਾ ਹੀ ਲੱਗਿਆ ਹੀ ਹੋਣਾ। ਮੈਂ ਉੱਥੇ ਪੈ ਗਿਆ ਤੇ ਉਹ ਵੀ ਮੇਰੇ ਨਾਲ ਹੀ ਪਈ ਸੀ। ਦੋਨੋਂ ਜਾਣੇ ਥੱਕੇ ਹੋਏ ਸੀ। ਮੈਨੂੰ ਤਾਂ ਡਰ ਲੱਗ ਰਿਹਾ ਸੀ ਕਿ ਮੈਂ ਥੱਲੇ ਹੀ ਨਾ ਡਿੱਗ ਜਾਵਾਂ, ਇਸ ਲਈ ਚਾਚੀ ਨੇ ਮੈਨੂੰ ਜੱਫੀ ਪਾ ਲਈ। ਥੋੜ੍ਹੇ ਚਿਰ ਬਾਅਦ ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਅਚਾਨਕ ਆਵਾਜ਼ ਮਹਿਸੂਸ ਹੋਈ। ਮੈਂ ਉਹਨਾਂ ਨੂੰ ਪੁੱਛਿਆ, ਕੀ ਹੋਇਆ? ਤਾਂ ਚਾਚੀ ਨੇ ਮੈਨੂੰ ਕਿਹਾ ਕਿ ਕੁਝ ਨਹੀਂ, ਬਸ ਕੋਈ ਖਾਸ ਨਹੀਂ। ਮੈਂ ਉਹਨਾਂ ਨੂੰ ਫੇਰ ਪੁੱਛਿਆ ਕਿ ਦੱਸੋ ਤਾਂ ਸਹੀ ਕੀ ਗੱਲ ਹੈ, ਜੇ ਹੋ ਸਕਦਾ ਕੀ ਪਤਾ ਮੈਂ ਤੁਹਾਡੀ ਮਦਦ ਕਰ ਦੇਵਾਂ।
ਉਹਨਾਂ ਨੇ ਮੈਨੂੰ ਆਪਣਾ ਸਾਰਾ ਦੁੱਖ ਦੱਸਿਆ ਤੇ ਮੈਂ ਉਹਨਾਂ ਦੀ ਗੱਲ ਪੂਰੇ ਧਿਆਨ ਨਾਲ ਸੁਣੀ। ਫਿਰ ਮੇਰੇ ਤੋਂ ਰਿਹਾ ਨਾ ਗਿਆ ਤੇ ਉੱਠ ਕੇ ਮੈਂ ਚੰਗੇ ਤਰੀਕੇ ਨਾਲ ਉਹਨਾਂ ਨੂੰ ਕਰਨ ਲੱਗਾ। ਚਾਚੀ ਨੂੰ ਬਹੁਤ ਦਰਦ ਹੋ ਰਿਹਾ ਸੀ ਅਤੇ ਥੋੜ੍ਹਾ ਜਿਹਾ ਤੇਲ ਲੈ ਕੇ ਮੈਂ ਆਇਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਆਰਾਮ ਮਿਲ ਰਿਹਾ ਸੀ। ਮੈਂ ਥੋੜ੍ਹਾ ਜਿਹਾ ਤੇਲ ਲੈ ਕੇ ਚਾਚੀ ਨੂੰ ਫਿਰ ਵੀ ਛਿੱਕਾਂ ਲੱਗੀਆਂ ਪਈਆਂ ਸੀ। ਉਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਅਤੇ ਹੁਣ ਚਾਚੀ ਨੂੰ ਥੋੜ੍ਹਾ ਜਿਹਾ ਆਰਾਮ ਆਉਣ ਲੱਗਾ ਸੀ ਅਤੇ ਉਸ ਤੋਂ ਬਾਅਦ ਉਹ ਹਾਏ ਹਾਏ ਕਰਦੀ ਕਰਦੀ ਸੌਣ ਦੀ ਕੋਸ਼ਿਸ਼ ਕਰ ਰਹੀ ਸੀ, ਕਿਉਂਕਿ ਚਾਚੀ ਦੀਆਂ ਲੱਤਾਂ ਦੇ ਵਿੱਚ ਬਹੁਤ ਦਰਦ ਸੀ। ਵਿਆਹ ਵਾਲੇ ਘਰ ਵਿੱਚ ਕੁਝ ਜ਼ਿਆਦਾ ਹੀ ਭੱਜ ਨੱਠ ਹੋ ਗਈ। ਮੈਂ ਕੋਸਾ ਕਰਕੇ ਤੇਲ ਚਾਚੀ ਦੀਆਂ ਲੱਤਾਂ ਦੇ ਉੱਤੇ ਮਲਿਆ ਤੇ ਹੁਣ ਉਸ ਨੂੰ ਰਾਹਤ ਮਿਲ ਗਈ ਸੀ ਅਤੇ ਉਸ ਦੀ ਅੱਖ ਵੀ ਲੱਗ ਗਈ ਸੀ। ਦੋਸਤੋ, ਇਸ ਤਰ੍ਹਾਂ ਮੈਂ ਆਪਣੀ ਚਾਚੀ ਨੂੰ ਪੂਰਾ ਸਕੂਨ ਦੇਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਕ ਪੁੱਤ ਦਾ ਫਰਜ਼ ਹੈ ਆਪਣੀ ਮਾਂ ਨੂੰ ਉਹ ਸੁੱਖ ਦੇਵੇ ਜੋ ਉਸ ਲਈ ਹੱਕਦਾਰ ਹੈ, ਕਿਉਂਕਿ ਚਾਚੀ ਤੇ ਮਾਂ ਵਿੱਚ ਕੋਈ ਫਰਕ ਨਹੀਂ ਹੁੰਦਾ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਉਸ ਤੋਂ ਬਾਅਦ ਸਾਡੇ ਦੋਵਾਂ ਦੀਆਂ ਆਵਾਜ਼ਾਂ ਕਮਰੇ ਵਿੱਚ ਗੂੰਜ ਰਹੀਆਂ ਸੀ, ਪਰ ਮੈਂ ਰੁਕਿਆ ਰਿਹਾ। ਆਪ ਪੂਰੇ ਦਿਲ ਨਾਲ ਮੈਂ ਸੇਵਾ ਕੀਤੀ। ਮੈਨੂੰ ਤਾਂ ਇਹ ਡਰ ਸੀ ਕਿ ਕਿਤੇ ਮੈਂ ਜ਼ੋਰ ਨਾਲ ਕੀਤਾ ਤਾਂ ਉਸ ਦੀ ਹੱਡੀ ਨਾ ਟੁੱਟ ਜਾਵੇ। ਉਹ ਮੈਨੂੰ ਰੋਕ ਰਹੀ ਸੀ, ਆਪਦੀਆਂ ਲੱਤਾਂ ਬਾਹਾਂ ਮਾਰ ਰਹੀ ਸੀ, ਕਿਉਂਕਿ ਦਰਦ ਜੋ ਸੀ, ਪਰ ਉਸ ਸਮੇਂ ਦਰਦ ਠੀਕ ਹੋ ਗਿਆ ਸੀ। ਤੇ ਚਾਚੀ ਅੱਜ ਦਰਦ ਵਿੱਚ ਸੀ। ਮੈਂ ਚਾਚੀ ਨੂੰ ਕਿਹਾ, ਚਾਚੀ ਥੋੜ੍ਹਾ ਸਹਿ ਲਓ, ਫਿਰ ਤੁਹਾਨੂੰ ਠੀਕ ਹੋ ਜਾਣਾ। ਚਾਚੀ ਨੂੰ ਦਰਦ ਜ਼ਰੂਰ ਹੋ ਰਿਹਾ ਸੀ, ਪਰ ਉਸ ਨੇ ਮੇਰੀ ਹਾਂ ਵਿੱਚ ਹਾਂ ਮਿਲਾਈ ਤੇ ਮੇਰੀ ਗੱਲ ਮੰਨ ਕੇ ਉਸ ਨੇ ਮੇਰੇ ਤੋਂ ਮਾਲਿਸ਼ ਕਰਵਾ ਲਈ ਅਤੇ ਫਿਰ ਉਸ ਨੇ ਚੀਕਾਂ ਬੰਦ ਕਰ ਦਿੱਤੀਆਂ। ਪਰ ਮੈਨੂੰ ਤਾਂ ਵਧੀਆ ਲੱਗ ਰਿਹਾ ਸੀ। ਹੌਲੀ ਹੌਲੀ ਚਾਚੇ ਨੂੰ ਚਾਚੀ ਨੇ ਦੁਬਾਰਾ ਫੇਰ ਕਹਿਣ ਲੱਗੀ ਕਿ ਦੀਪ, ਹੁਣ ਤਾਂ ਬਹੁਤ ਵਧੀਆ ਲੱਗ ਰਿਹਾ ਹੈ, ਸਰੀਰ ਬਹੁਤ ਹੌਲਾ ਜਿਹਾ ਹੋ ਗਿਆ, ਤੂੰ ਬਹੁਤ ਹੀ ਸੋਹਣੀ ਮਾਲਿਸ਼ ਕਰਦਾ, ਤੇਰੀ ਮਾਲਿਸ਼ ਨਾਲ ਤਾਂ ਮੈਨੂੰ ਬਹੁਤ ਵਧੀਆ ਆਰਾਮ ਮਿਲਿਆ ਤੇ ਹੁਣ ਤਾਂ ਸਾਰਾ ਦਰਦ ਹੀ ਗਾਇਬ ਹੋ ਗਿਆ, ਬਹੁਤ ਵਧੀਆ ਮਸਾਜ ਕੀਤੀ। ਮੈਂ ਚਾਚੀ ਨੂੰ ਕਿਹਾ ਕਿ ਕੋਈ ਗੱਲ ਨਹੀਂ, ਇਹ ਤਾਂ ਮੇਰਾ ਫਰਜ਼ ਹੈ। ਬਸ ਮੈਂ ਥੋੜ੍ਹੇ ਚਿਰ ਵਿੱਚ ਹੀ ਚਾਚੀ ਨੂੰ ਸਹੀ ਕਰ ਦਿੱਤਾ ਸੀ ਤੇ ਚਾਚੀ ਨੇ ਕਿਹਾ ਕਿ ਹੌਲੀ ਹੌਲੀ ਥੋੜ੍ਹੀ ਜਿਹੀ ਮਸਾਜ ਕਰ ਦੇ। ਚਾਚੀ ਕਹਿਣ ਲੱਗੀ, ਇੱਦਾਂ ਕਰੀਂ, ਤੂੰ ਕੱਲ੍ਹ ਫੇਰ ਮਸਾਜ ਕਰਦੀਂ। ਮੈਂ ਉਹਨਾਂ ਨੂੰ ਹਾਂ ਕਰ ਦਿੱਤੀ। ਉਸ ਨੇ ਕਿਹਾ ਕਿ ਜਿੰਨੇ ਦਿਨ ਤੂੰ ਇੱਥੇ ਹੈ, ਤੂੰ ਮੇਰੀ ਮਸਾਜ ਕਰ ਦਿਆ ਕਰ। ਫਿਰ ਅਸੀਂ ਗੱਲਾਂ ਕਰਦੇ ਕਰਦੇ ਦੋਨੋਂ ਸੌਂ ਗਏ। ਉਹਨਾਂ ਨੇ ਕਿਹਾ ਕਿ ਤੇਰੀ ਮਸਾਜ ਨਾਲ ਮੇਰਾ ਦਰਦ ਪਤਾ ਨਹੀਂ ਕਿੱਧਰ ਚਲਾ ਗਿਆ ਤੇ ਉਹ ਮੈਨੂੰ ਬਹੁਤ ਹੀ ਲਾਡ ਕਰ ਰਹੀ ਸੀ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਕੱਲ੍ਹ ਘਰੋਂ ਫੋਨ ਆਇਆ ਸੀ ਤੇ ਮੈਨੂੰ ਸਵੇਰੇ ਆਪਣੇ ਘਰ ਜਾਣਾ ਪੈਣਾ।
ਮੈਨੂੰ ਉਹਨਾਂ ਨੇ ਸਵੇਰੇ ਬਹੁਤ ਵਧੀਆ ਨਾਸ਼ਤਾ ਬਣਾ ਕੇ ਦਿੱਤਾ ਅਤੇ ਮੈਂ ਤੇ ਚਾਚੀ ਦੋਨਾਂ ਨੇ ਇਕੱਠੇ ਨਾਸ਼ਤਾ ਕੀਤਾ ਅਤੇ ਫਿਰ ਮੈਂ ਆਪਣੇ ਘਰ ਵੱਲ ਤੁਰ ਪਿਆ। ਦੋਸਤੋ, ਇਹ ਸੀ ਸਾਡੀ ਕਹਾਣੀ। ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਉਹਨਾਂ ਨੂੰ ਸਨਮਾਨ ਦਿਓ। ਆਪਾਂ ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇਸ ਕਹਾਣੀ ਨੂੰ ਪੂਰਾ ਸੁਣਨ ਲਈ ਇੱਕ ਵਾਰੀ ਤੁਹਾਡਾ ਦਿਲੋਂ ਧੰਨਵਾਦ। ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਉਹਨਾਂ ਦਾ ਧਿਆਨ ਰੱਖੋ। ਜੇ ਉਹਨਾਂ ਨੂੰ ਤੁਹਾਡੀ ਲੋੜ ਹੈ ਤਾਂ ਉਹਨਾਂ ਦਾ ਸਾਥ ਜ਼ਰੂਰ ਦੇਵੋ। ਇੱਕ ਵਾਰੀ ਫੇਰ ਤੋਂ ਧੰਨਵਾਦ ਜੀ।